ਇਸ ਦੁਨੀਆ ਵਿੱਚ ਸੱਚੇ ਇਨਸਾਨ ਦਾ ਸਾਥ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਦਿੰਦਾ ਹੈ, ਜਾਂ ਉਹਦੀ ਅਸੀਸਾਂ ਪ੍ਰਾਪਤ ਸੱਚ ਨੂੰ ਜਾਣਨ ਵਾਲੇ ਇਨਸਾਨ ਉਹਦੇ ਸਾਥ ਕੱਢਦੇ ਨੇ। ਨਹੀਂ ਤਾਂ ਗੁਰੂ ਪਿਆਰਿਓ, ਉਸ ਨੇਕ ਇਨਸਾਨ ਨੂੰ ਬਹੁਤ ਜ਼ਿਆਦਾ ਦੁਨਿਆਵੀ ਸਵਾਰਥੀ ਲੋਕਾਂ ਦੀ ਟਕਰਾਓ, ਮੁਸੀਬਤਾਂ, ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਪਰਮੇਸ਼ਰ ਦਾ ਪਿਆਰਾ ਡੋਲਦਾ ਨਹੀਂ। ਉਹ ਕਈ ਵਾਰੀ ਹੋ ਜਾਂਦਾ ਹੈ ਖਾਮੋਸ਼, ਉਹਦੀ ਖਾਮੋਸ਼ੀ ਤਾਕਤ ਬਣਦੀ ਹੈ, ਕਿਉਂਕਿ ਉਸ ਖਾਮੋਸ਼ੀ ਵਿੱਚ ਸੱਚ ਨਿਹਿਤ ਹੈ, ਸੱਚ ਛਿਪਿਆ ਹੋਇਆ ਹੈ। ਪਰਮਾਤਮਾ ਪਰਮੇਸ਼ਰ ਆਪ ਸੱਚ ਹੈ, ਉਸ ਨੂੰ ਸੱਚ ਪਿਆਰਾ ਹੈ। ਸੱਚ ਨੂੰ ਮੰਨਣ ਵਾਲੇ ਇਨਸਾਨ ਰੱਬ ਦੇ ਪਿਆਰੇ ਹੁੰਦੇ ਨੇ। ਬੇਸ਼ੱਕ ਦੁਨੀਆ ਉਸ ਨੂੰ ਡਰਾਉਣ ਦੇ ਲਈ, ਧਮਕਾਉਣ ਦੇ ਲਈ ਜਾਂ ਉਹਨੂੰ ਕਿਸੇ ਤਰ੍ਹਾਂ ਤੋਂ ਗੁਰੂ ਨੀਵਾਂ ਦਿਖਾਉਣ ਲਈ ਕੋਝੀਆਂ ਚਾਲਾਂ, ਝੂਠੇ ਫਰੇਬ ਜਾਂ ਤੋਹਮਤਾਂ ਲਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਉਹ ਗੁਰੂ ਪਿਆਰਾ ਹਮੇਸ਼ਾ ਹਮੇਸ਼ਾ ਰੱਬ ਦੇ ਨਾਮ ਦੇ ਪ੍ਰਤੀ ਆਪਣਾ ਭਰੋਸਾ ਰੱਖ ਕੇ ਸਦਕ ਭਰੋਸੇ ਨਾਲ ਜੁੜਿਆ ਹੋਇਆ ਰੱਬ ਦਾ ਧੰਨਵਾਦ ਕਰਦਾ ਕਿ ਵਾਹਿਗੁਰੂ ਜੀ, ਤੂੰ ਕਿਰਪਾ ਕਰ, ਆਪ ਸਹਾਈ ਹੋ, ਇਸ ਭਵ ਸਾਗਰ ਤੋਂ ਆਪ ਕਿਰਪਾ ਕਰਕੇ ਬੇੜਾ ਪਾਰ ਕਰ ਦਿਓ ਜੀ। ਉਹ ਕਦੇ ਡੋਲਦਾ ਨਹੀਂ, ਥਿੜਕਦਾ ਨਹੀਂ, ਥੱਕਦਾ ਨਹੀਂ, ਕਿਉਂ? ਉਹਦੇ ਨਾਲ ਸੱਚ ਹੈ, ਉਹ ਆਪ ਸੱਚ ਨਾਲ ਜੁੜਿਆ ਹੈ। ਸੋ ਭਾਈ, ਗੁਰੂ ਦੇ ਚਰਨਾਂ ਜੁੜ ਕੇ ਹਮੇਸ਼ਾ ਸੱਚ ਕਮਾਈਏ। ਰੰਗ ਹਸੈ ਰੰਗ ਰੋਵੈ, ਚੁੱਪ ਕਰੋ ਜਾਹੇ, ਪਰਵਾਹ ਨਾਹੀ ਕਿਸੇ ਕੇਰੀ, ਬਾਤ ਸੱਚੇ ਨਾਹ। ਇਹ ਵਾਹਿਗੁਰੂ ਦੀ ਵਡਿਆਈ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਆਪ ਸਹਾਈ ਹੋਣ ਜੀ।